ਤੁਸੀਂ ਵੀ ਸੋਚ ਰਹੇ ਹੋ ਨਾ ਕਿ ਅੱਜ ਮੈਂ ਕਿੱਥੇ ਖੜੀ ਹਾਂ, ਅੱਗੇ ਪਿੱਛੇ ਸਾਰੇ ਬਾਕਸ ਹੀ ਬਾਕਸ ਨਜ਼ਰ ਆ ਰਹੇ ਨੇ ਤੁਹਾਨੂੰ ਵੀ। ਕੀ ਕਰਾਂ, ਤੁਹਾਡੇ ਵਾਸਤੇ ਕਰਨਾ ਪੈਂਦਾ ਹੈ। ਪਤਾ ਹੈ ਕਿੰਨੇ ਪਿਆਰੇ ਪਿਆਰੇ ਕਲੈਕਸ਼ਨਸ ਲੈ ਕੇ ਆਈ ਹਾਂ ਮੈਂ। ਮੈਂ ਸੋਚਦਾ ਰਹੀ ਹਾਂ ਤੁਹਾਨੂੰ ਦਿਖਾ ਦਾਂ, ਦਿਖਾਉਣ ਵਾਸਤੇ ਹੀ ਲੈ ਕੇ ਆਈ ਹਾਂ। ਤੇ ਹਾਂ, ਇਹ ਸਾਰੇ ਕਲੈਕਸ਼ਨਸ ਤੁਹਾਨੂੰ ਬਹੁਤ ਪਸੰਦ ਆਣਗੇ, ਜਿੰਨੇ ਵੀ ਮੇਰੇ ਵੀਰ ਨੇ ਨਾ ਉਹਨਾਂ ਨੂੰ ਬਹੁਤ ਜ਼ਿਆਦਾ ਪਸੰਦ ਆਣਗੇ, ਕਿਉਂਕਿ ਅੱਜ ਮੈਂ ਲੈ ਕੇ ਆਈ ਹਾਂ ਜੀ ਸਾਰੇ ਦੇ ਸਾਰੇ mens wear ਦੇ ਕਲੈਕਸ਼ਨਸ ਔਰ ਉਹ ਵੀ ਬਹੁਤ ਹੀ ਪ੍ਰੀਟੀ ਜੇ। ਤਾਂ ਚਲੋ ਫਿਰ ਦੇਖਦੇ ਹਾਂ, ਇਹ ਬਾਕਸਸ ਲੈ ਕੇ ਚੱਲਦੀ ਹਾਂ ਮੈਂ ਤੁਹਾਡੇ ਵਾਸਤੇ। ਚਲੋ, ਜਿੰਨੇ ਵੀ mens wear ਦਾ ਬਿਜ਼ਨਸ ਕਰ ਰਹੇ ਨੇ ਜਾਂ ਫਿਰ mens wear ਦਾ ਬਿਜ਼ਨਸ ਕਰਨ ਦੀ ਸੋਚ ਰਹੇ ਨੇ, ਥੋਟ ਵਧੀਆ ਹੈ ਤੇ ਬਿਜ਼ਨਸ ਵੀ ਵਧੀਆ ਹੈ, ਚੱਲੂਗਾ ਬਥੇਰਾ। ਆਜੋ ਫਿਰ ਦਿਖਾਉਂਦੇ ਹਾਂ ਤੁਹਾਨੂੰ ਕੁਝ ਕਲੈਕਸ਼ਨ। ਸਭ ਤੋਂ ਪਹਿਲਾਂ ਤੁਸੀਂ ਵੇਖੋਗੇ ਸ਼ਰਟਾਂ ਦੇ ਕਲੈਕਸ਼ਨ। ਆ ਵੇਖੋ, ਚੈੱਕ ਕਰੋ, ਪ੍ਰਿੰਟਡ, ਚੈੱਕਸ, ਲਾਈਨਿੰਗ, ਪ੍ਰਿੰਟਡ, ਆਹ ਵੀ ਪ੍ਰਿੰਟਡ। ਵੇਖਦੇ ਜਾਓ ਬਸ ਕਿਹੜਾ ਕਿਹੜਾ ਚਾਹੀਦਾ। ਆ ਪੌਪਕੌਰਨ ਫੈਬਰਿਕ ਤੇ ਆਊਗਾ। ਵੇਖੋ, ਇਹ ਪੂਰਾ ਦਾ ਪੂਰਾ ਪੌਪਕੌਰਨ ਫੈਬਰਿਕ ਆਉਣ ਵਾਲਾ ਹੈ। ਪਲੇਨ ਚਾਹੀਦੀ ਤਾਂ ਆਪਣੇ ਕੋਲ ਪਲੇਨ ਵੀ ਹੈਗੀ। ਇੱਥੇ ਆਓ, ਇੱਥੇ ਬਹੁਤ ਸਾਰੇ ਕਲੈਕਸ਼ਨਸ ਨੇ। ਆ ਵੇਖੋ, ਇਹ ਪੂਰੇ ਦੇ ਪੂਰੇ ਸ਼ਰਟਾਂ ਦੇ ਕਲੈਕਸ਼ਨ ਨੇ। ਅਜਮੇਰਾ ਫੈਸ਼ਨ ਦੀ ਔਨ ਬ੍ਰਾਂਡਿੰਗ ਕਲੈਕਸ਼ਨ ਤੁਹਾਨੂੰ ਇੱਥੇ ਮਿਲ ਜਾਂਦੇ ਨੇ। ਆ ਵੀ ਤੁਸੀਂ ਵੇਖ ਸਕਦੇ ਹੋ, ਇਹ ਪਲੇਨ ਆਉਣ ਵਾਲੇ। ਨਾਲੇ ਬਟਨ ਵੇਖੋ ਕਿੰਨੇ ਪਿਆਰੇ ਤੇ ਸਟਾਈਲਿਸ਼ ਬਟਨ ਹੈ ਇਹਦੇ। ਆ ਵੇਖੋ, ਬਹੁਤ ਹੀ ਸੋਹਣੇ ਜਿਹੇ ਬਟਨ ਨੇ, ਬਹੁਤ ਪਿਆਰਾ ਹੈ। ਨਾਲੇ ਇਹ ਪਾਰਟੀ ਵੇਅਰ ਆਰਟੀਕਲ ਹੈ, ਸਲਿਮ ਫਿਟ ਮਿਲੂਗੀ। ਜੇ ਤੁਹਾਨੂੰ ਚਾਹੀਦਾ ਹੋਵੇ ਲੂਜ਼ ਟਾਈਪ ਦੀ ਸ਼ਰਟ, ਉਹ ਵੀ ਆਪਣੇ ਕੋਲ ਮਿਲ ਜਾਣਗੀਆਂ। ਸਾਈਜ਼ਸ ਆਪਣੇ ਕੋਲ ਸਾਰੇ ਅਵੇਲੇਬਲ ਨੇ। ਇਹ ਬਾਕਸ ਵੇਖ ਰਹੇ ਹੋ ਤੁਸੀਂ, ਕਿੰਨੇ ਪਿਆਰੇ ਬਾਕਸ ਨੇ, ਅਜਮੇਰਾ ਫੈਸ਼ਨ ਦੇ ਹੀ ਬਾਕਸਸ ਨੇ। ਪਿੱਛੇ ਵੀ ਦੇਖੋਗੇ ਅਜਮੇਰਾ ਫੈਸ਼ਨ ਨੇ ਲਿਖਿਆ ਹੋਇਆ ਹੈ। ਸਾਰੇ ਦੇ ਸਾਰੇ ਆਪਣੇ ਹੀ ਨੇ, ਮੈਂ ਕਿਹਾ ਨਾ ਔਨ ਬ੍ਰਾਂਡਿੰਗ ਹੈ। ਇਹਦੇ ਵਿੱਚ ਤੁਹਾਨੂੰ ਪੈਂਟ ਸ਼ਰਟ ਦਾ ਕੱਪੜਾ ਮਿਲੂਗਾ। ਚਲੋ ਉਹ ਵੀ ਤੁਹਾਨੂੰ ਦਿਖਾ ਦਿੰਦੀ ਆ। ਆ ਵੇਖੋ, ਇੱਥੇ ਇਹ ਪੂਰਾ ਪੈਂਟ ਸ਼ਰਟ ਦਾ ਕੱਪੜਾ ਆਉਣ ਵਾਲਾ ਹੈ। ਦਸ ਪੀਸਾਂ ਦਾ ਸੈੱਟ ਆਊਗਾ, ਦਸ ਡਿਫਰੈਂਟ ਕਲਰਸ ਆ ਜਾਣਗੇ। ਇਹਦੀ ਪੈਂਟਾਂ ਨੇ, ਇਹ ਸ਼ਰਟਾਂ ਨੇ ਤੇ ਕੰਬੀਨੇਸ਼ਨ ਬਹੁਤ ਵਧੀਆ, ਲਾਈਕ ਲਾਈਟ ਐਂਡ ਡਾਰਕ the combination. ਆਜੋ ਹੋਰ ਚੱਲਦੇ ਹਾਂ ਅੱਗੇ। ਇੱਥੇ ਆਪਾਂ ਦੇਖਾਂਗੇ ਜੀ ਟੀ-ਸ਼ਰਟਸ ਦੇ ਕਲੈਕਸ਼ਨ, ਕਿਉਂਕਿ ਮੈਂ ਤੁਹਾਨੂੰ ਕਿਹਾ ਨਾ ਕਲੈਕਸ਼ਨ ਮੈਂ ਤੁਹਾਨੂੰ ਸਾਰੇ ਦਿਖਾਉਣ ਵਾਲੀ ਹਾਂ। ਆ ਵੇਖੋ, ਇੱਥੇ ਟੀ-ਸ਼ਰਟਸ ਦੇ ਆਰਟੀਕਲ ਮਿਲ ਜਾਣਗੇ। ਇਹਦੇ ਵਿੱਚ ਵੀ ਆਪਣੇ ਕੋਲ ਸਾਈਜ਼ਸ ਨੇ, ਫੈਬਰਿਕ ਬਹੁਤ ਸਾਰੇ ਨੇ। ਤੁਸੀਂ ਬੈਕ ਪ੍ਰਿੰਟ ਵੀ ਇੱਥੇ ਦੇਖ ਸਕਦੇ ਹੋ, ਡਿਜੀਟਲ ਪ੍ਰਿੰਟ ਕੀਤਾ ਹੋਇਆ ਹੈ। ਜਾਂ ਪੂਰੀ ਪ੍ਰਿੰਟਡ ਟੀ-ਸ਼ਰਟ ਚਾਹੀਦੀ ਹੋਈ ਤਾਂ ਆ ਵੇਖੋ, ਆਹ ਪੂਰੀ ਪ੍ਰਿੰਟਡ ਟੀ-ਸ਼ਰਟ ਆਉਣ ਵਾਲੀ ਹੈ। ਨਾਲੇ ਆ ਵੇਖੋ, ਸਲੀਵਸ ਤੇ ਵੀ ਬਹੁਤ ਹੀ ਪਿਆਰਾ ਸਾ ਡਿਜ਼ਾਈਨ ਦਿੱਤਾ ਹੋਇਆ ਨਾ, ਕਲਰ ਬਹੁਤ ਸੋਹਣਾ ਹੈ। ਤੇ ਆਜੋ ਹੋਰ ਵੀ ਦਿਖਾਨੀ ਆ। ਆ ਵੇਖੋ, ਇੱਥੇ ਪੂਰੀ ਟੀ-ਸ਼ਰਟਾਂ ਹੀ ਨੇ ਸਾਰੀਆਂ। ਤੁਹਾਨੂੰ ਪਤਾ ਰਾਉਂਡ ਨੈਕ ਮਿਲੂਗੀ, ਕਾਲਰ ਨੈਕ ਮਿਲ ਜੂਗੀ। ਹਾਂਜੀ, ਆ ਵੇਖੋ, ਸਪੋਰਟਸ ਵਾਲੇ ਵੀ ਮਿਲ ਜਾਣਗੇ ਆਪਣੇ ਕੋਲ ਤੇ ਜਿਹੜੇ ਆਪਣੇ ਓਵਰ ਸਾਈਜ਼ ਆਉਂਦੇ ਆ ਨਾ ਆਪਣੇ ਕੋਲ, ਉਹ ਵੀ ਅਵੇਲੇਬਲ ਨੇ। ਆਹ ਵੇਖ ਸਕਦੇ ਹੋ, ਬਹੁਤ ਪਿਆਰੀ ਲੱਗ ਰਹੀ ਹੈ, ਫੈਬਰਿਕ ਇਹਦਾ ਬਹੁਤ ਸੋਹਣਾ ਲੱਗਿਆ ਮੈਨੂੰ। ਸਾਈਜ਼ਸ ਇਹਦੇ ਵਿੱਚ ਵੀ ਆਪਣੇ ਕੋਲ ਸਾਰੇ ਨੇ। ਚਲੋ ਫਿਰ ਕੁਝ ਜੀਨਸਾਂ ਦੇ ਵੀ, ਟਰਾਊਜ਼ਰ ਦੇ ਵੀ ਕਲੈਕਸ਼ਨਸ ਦੇਖ ਲੈਂਦੇ ਆ। ਸਰ ਇੱਥੇ ਸੈੱਟ ਕਰੀ ਤਾਂ ਜਾ ਰਹੇ ਨੇ। ਆ ਵੇਖੋ, ਇਹ ਤੁਹਾਨੂੰ ਜੀਨਸਾਂ ਦੇ ਵੀ ਕਲੈਕਸ਼ਨ ਮਿਲਣਗੇ। ਅਜਮੇਰਾ ਫੈਸ਼ਨ ਦੀ ਔਨ ਬ੍ਰਾਂਡਿੰਗ ਹੈ, ਤੁਸੀਂ ਲੋਗੋ ਇੱਥੇ ਵੇਖ ਹੀ ਸਕਦੇ ਹੋ। ਆ ਵੇਖੋ, ਜੇ ਫਾਰਮਲ ਚਾਹੀਦੀ ਹੋਵੇ ਤਾਂ ਫਾਰਮਲ ਮਿਲ ਜੂਗਾ, ਟਰਾਊਜ਼ਰ ਚਾਹੀਦਾ ਹੋਵੇ ਤਾਂ ਟਰਾਊਜ਼ਰ ਨੇ ਆਪਣੇ ਕੋਲ। ਇਸ ਤਰ੍ਹਾਂ ਦੇ ਜੀਨਸਾਂ ਦੇ ਵੀ ਸੈੱਟ ਮਿਲ ਜਾਣਗੇ ਤੁਹਾਨੂੰ। ਆ ਵੇਖੋ, ਇੱਥੇ ਮੈਂਸ਼ਨ ਹੀ ਹੁੰਦਾ ਜਿਵੇਂ ਕਿ ਆ ਸਲਿਮ ਹੈ, ਤੀਹ ਨੰਬਰ ਹੈ, ਸਲਿਮ ਫਿਟ ਆਊਗੀ। ਤੇ ਆ ਦੇਖੋ, ਆ ਵੀ ਤੀਹ ਨੰਬਰ ਹੈ, ਬਟ ਆ ਕ੍ਰੌਪ ਫਿਟ ਆਊਗੀ। ਇਸ ਤਰ੍ਹਾਂ ਮਤਲਬ ਸਾਰੀਆਂ ਵੱਖਰੀਆਂ ਵੱਖਰੀਆਂ ਹੁੰਦੀਆਂ ਨੇ। ਆਹ ਵੇਖੋ, ਇੱਕ ਹੋਰ ਕਲਰ ਵੇਖੋ, ਸਭ ਤੋਂ ਪਹਿਲਾਂ ਕਿੰਨਾ ਸੋਹਣਾ ਕਲਰ ਹੈ ਤੇ ਇਹਦੇ ਵਿੱਚ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਕਲਰਸ ਨੇ। ਆਹ ਵੇਖੋ, ਉਵੇਂ ਆਪਾਂ mens wear ਦੀ ਜੇ ਗੱਲ ਕਰ ਰਹੇ ਹਾਂ ਤਾਂ ਸਟਾਰਟਿੰਗ ਰੇਂਜ ਦੀ ਗੱਲ ਕਰ ਹੀ ਲੈਂਦੇ ਹਾਂ। mens wear ਦੇ ਕਲੈਕਸ਼ਨ ਆਪਣੇ ਕੋਲ ਸ਼ੁਰੂ ਹੋ ਜਾਂਦੇ ਨੇ ਸਿਰਫ ਇੱਕ ਸੌ ਪੰਜਾਹ ਰੁਪੀਸ ਦੀ ਸਟਾਰਟਿੰਗ ਰੇਂਜ ਦੇ ਨਾਲ। ਆ ਜੋ ਹਾਲੇ ਤਾਂ ਬਹੁਤ ਵੱਡਾ ਕਾਊਂਟਰ ਹੈ, ਹਾਲੇ ਤਾਂ ਖਤਮ ਹੀ ਨਹੀਂ ਹੋਇਆ। ਆਹ ਵੇਖੋ, ਇਹ ਤੁਹਾਨੂੰ ਕੁੜਤੇ ਮਿਲ ਜਾਣਗੇ ਜੀ mens wear ਦੇ, ਜਿਹੜੇ ਕਿ ਰੈਗੂਲਰ ਵੇਅਰ ਵੀ ਹੈਗੇ ਨੇ, ਪ੍ਰਿੰਟਡ ਵਾਲੇ ਵੀ ਮਿਲਣਗੇ। ਆ ਜਿਵੇਂ ਕਿ ਸ਼ਾਰਟ ਕੁੜਤੇ ਨੇ, ਜਿਨਸਾਂ ਤੇ ਕਾਫੀ ਸਾਰੇ ਲੋਕੀ ਵੇਅਰ ਕਰਦੇ ਨੇ, ਤੁਸੀਂ ਵੇਖਦੇ ਹੀ ਹੋਵੋਗੇ ਉਸ ਟਾਈਪ ਦੇ ਆਰਟੀਕਲ। ਇੱਕ ਆਹ ਵਾਲਾ ਚੈੱਕ ਕਰੋ, ਇਹ ਪੂਰਾ ਲਖਨਵੀ ਦਾ ਪੀਸ ਆਉਣ ਵਾਲਾ ਹੈ, ਥੱਲੇ ਮਿਲ ਜੂਗਾ ਜੀ ਪ੍ਰਿੰਟ। ਇੱਕ ਆਹ ਵਾਲਾ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਪੀਸ ਹੈ। ਪਿੱਛੇ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ, ਕਾਫੀ ਸੋਹਣੇ ਸੋਹਣੇ ਆਰਟੀਕਲਸ ਲੱਗੇ ਹੋਏ ਨੇ। ਉਸ ਸਾਈਡ ਤੁਸੀਂ ਵੇਖੋਗੇ ਆਪਣੇ ਕੁੜਤਿਆਂ ਦੇ ਹੀ ਕਲੈਕਸ਼ਨਸ ਨੇ। ਆਜੋ ਹੋਰ ਅੱਗੇ ਚੱਲਦੇ ਹਾਂ ਹਾਲੇ ਤਾਂ, ਕਿਉਂਕਿ ਆਪਣੇ ਕੋਲ mens wear ਦਾ ਵੀ ਬਹੁਤ ਵੱਡਾ ਸੈਕਸ਼ਨ ਹੈ। ਐਸੇ ਤੁਹਾਨੂੰ ਪਾਰਟੀ ਵੇਅਰ ਕਲੈਕਸ਼ਨਸ ਮਿਲ ਜਾਣਗੇ। ਜੇ ਤੁਹਾਨੂੰ ਸੂਟ ਚਾਹੀਦਾ ਹੋਵੇ ਜਾਂ ਫਿਰ ਤੁਹਾਨੂੰ ਚਾਹੀਦਾ ਹੋਵੇ ਸ਼ੇਰਵਾਨੀ ਪੈਟਰਨ ਜਾਂ ਫਿਰ ਜੋਧਪੁਰੀ ਦਾ ਸੈੱਟ, ਇੱਥੇ ਤੁਹਾਨੂੰ ਇਸ ਟਾਈਪ ਦੇ ਆਰਟੀਕਲਸ ਮਿਲ ਜਾਣਗੇ। ਤੇ ਹਾਂ, ਧਿਆਨ ਰੱਖਿਓ, ਮਿਨੀਮਮ ਆਰਡਰ ਤੁਹਾਡਾ ਹੋਣਾ ਚਾਹੀਦਾ ਹੈ ਜੀ ਸਿਰਫ ਪੱਚੀ ਤੋਂ ਤੀਹ ਹਜ਼ਾਰ ਰੁਪਏ ਦਾ ਮਿਨੀਮਮ, ਮੈਕਸ ਟੂ ਮੈਕਸ ਪੱਚੀ ਲੱਖ ਦਾ ਵੀ ਤੁਸੀਂ ਆਰਡਰ ਪਲੇਸ ਕਰ ਸਕਦੇ ਹੋ, ਤੁਹਾਡੇ ਤੇ ਡਿਪੈਂਡ ਕਰਦਾ ਹੈ। ਤੇ ਇਹ ਸਾਰੇ ਕਲੈਕਸ਼ਨ ਤੁਸੀਂ ਵਿਜ਼ਿਟ ਕਰਕੇ ਹੋਲਸੇਲ ਪ੍ਰਾਈਸ ਦੇ ਵਿੱਚ ਪਰਚੇਸ ਕਰ ਸਕੋਗੇ। ਤਾਂ ਵਿਜ਼ਿਟ ਕਰੋ ਅਜਮੇਰਾ ਫੈਸ਼ਨ ਨੂੰ, ਜਿਹਦਾ ਐਡਰੈਸ ਹੈ G one ground floor, Surana ਇੱਕ ਸੌ ਇੱਕ, Sahara Darwaja, Ring Road, Surat. ਤੇ ਉੱਥੇ ਆ ਕੇ ਤੁਸੀਂ mens wear ਦਾ ਕਲੈਕਸ਼ਨਸ ਲੈ ਕੇ ਆਪਦੀ mens wear ਦੀ ਸ਼ਾਪ ਓਪਨ ਕਰ ਸਕਦੇ ਹੋ। ਤਾਂ ਹਾਂ, ਇਹਨਾਂ ਦੇ ਕਲੈਕਸ਼ਨ ਇੰਨੇ ਸੁਪਰ ਡੁਪਰ ਹਿੱਟ ਕਲੈਕਸ਼ਨ ਹੈ ਨਾ, ਇੰਨੇ ਪਿਆਰੇ ਡਿਜ਼ਾਈਨਸ ਹੈ ਨਾ, ਤੁਸੀਂ ਆਪ ਵੇਖੋਗੇ ਤੁਹਾਨੂੰ ਆਪੇ ਲੱਗੂਗਾ। ਤੇ ਵੈਰਾਈਟੀ ਬਹੁਤ ਵਧੀਆ ਹੈ, ਤੁਸੀਂ ਵੈਰਾਈਟੀ ਚੈੱਕ ਕਰ ਸਕਦੇ ਹੋ, ਫੈਬਰਿਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਫੈਬਰਿਕ ਨੇ ਇਹਨਾਂ ਦੇ, ਨਾਲੇ ਕੁਆਲਿਟੀ A one premium quality ਦੇ ਕਲੈਕਸ਼ਨ ਤੁਹਾਨੂੰ ਇਹ ਦਿੰਦੇ ਨੇ। ਚਲੋ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਧਿਆਨ ਰੱਖਿਓ ਆਪਣਾ, ਵੀਡੀਓ ਚੰਗੀ ਲੱਗੀ ਹੋਵੇ ਲਾਈਕ ਸ਼ੇਅਰ ਕਰ ਲਿਓ ਤੇ ਇਹੋ ਜਿਹੇ ਹੋਰ ਵੀ ਕਲੈਕਸ਼ਨ ਵੇਖਣ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਧੰਨਵਾਦ।